ਹਾਂਜੀ ਵੀ ਵੀਰੋ, ਜਿੱਦਾਂ ਤੁਹਾਨੂੰ ਪਤਾ ਹੈ ਕਿ ਪੀਐਮ ਮੋਦੀ ਨੇ ਕੱਲ ਮਾਨ ਸਾਹਿਬ ਦੇ ਉੱਤੇ ਬਥੇਰੇ ਇਲਜ਼ਾਮ ਜਾਂ ਬਥੇਰੀ ਅਟੈਕ ਕੀਤੇ ਸੀ ਤੇ ਉਹਦੇ ਜਵਾਬ 'ਚ ਪੀਐਮ ਦੇ ਉੱਤੇ ਵੀ ਸੀਐਮ ਮਾਨ ਨੇ ਬਥੇਰੇ ਕੁਝ ਗੱਲਾਂ ਕਹੀਆਂ ਤੇ ਪੂਰੀ ਪੂਰੀ ਗੱਲ ਖਿੱਚ ਕੇ ਦੱਸੀ ਹੈ। ਆਓ ਸਾਰੀ ਗੱਲ ਸਮਝੀਏ।
ਗੇੜ ਦੀ ਮਤਦਾਨ ਹੋਣੀ ਹੈ, ਛੇਵੇਂ ਗੇੜ ਦੀ ਕੱਲ ਨੂੰ ਹੈ। ਦਿੱਲੀ 'ਚ ਵੋਟਾਂ ਪੈ ਜਾਣਗੀਆਂ, ਹਰਿਆਣੇ 'ਚ ਵੀ ਪੈ ਜਾਣਗੀਆਂ, ਫਿਰ ਵਾਰੀ ਰਹਿ ਜੂ ਪੰਜਾਬ ਦੀ। ਵੀਰੋ, ਪੰਜ ਗੇੜ ਹੋ ਗਏ, ਪੰਜਾਂ ਗੇੜਾਂ 'ਚ ਮੈਂ ਤੁਹਾਨੂੰ ਖੁਸ਼ਖਬਰੀ ਦੱਸ ਦਿੰਨਾ, ਮੋਦੀ ਗਿਆ, ਇੰਡੀਆ ਗਠਬੰਧਨ ਦੀ ਸਰਕਾਰ ਆ ਰਹੀ ਹੈ। ਉਹਦੇ 'ਚ ਆਪਣੇ ਪੰਜਾਬ ਤੋਂ ਤੇਰਾਂ, ਫਿਰ ਕੁਰੂਕਸ਼ੇਤਰ ਚੌਦਾਂ, ਫਿਰ ਦਿੱਲੀ ਤੋਂ, ਫਿਰ ਗੁਜਰਾਤ ਤੋਂ ਦੋ। ਵੀਰੋ, ਆਪਣੇ ਉੱਥੇ ਹੋਣਗੇ ਹੁਣ ਵੀਹ ਪੱਚੀ ਤੇ ਦਸ ਪਹਿਲੇ ਹੀ ਨੇ ਰਾਜ ਸਭਾ ਵਾਲੇ, ਆਪਣੇ ਹੋਣਗੇ ਪੈਂਤੀ ਚਾਲੀ। ਜਦੋਂ ਪੈਂਤੀ ਚਾਲੀ ਇਨਕਲਾਬੀ ਉੱਥੇ ਹੋਏ ਤੇ ਪੰਜਾਬ ਦੇ ਹੱਕ 'ਚ ਜਦੋਂ ਤੇਰਾਂ ਦੇ ਤੇਰਾਂ ਨੇ ਤੇ ਦਸ ਦੇ ਦਸ ਨੇ ਆਵਾਜ਼ ਚੱਕੀ, ਮਾਈ ਦੇ ਲਾਲ ਦੀ ਕਿਸੇ ਦੀ ਹਿੰਮਤ ਨਹੀਂ ਕਿ ਇੱਕ ਰੁਪਈਆ ਵੀ ਪੰਜਾਬ ਦੇ ਵਿਕਾਸ ਦਾ ਰੋਕ ਕੇ ਦਿਖਾ ਦੇਣੇ, ਇੱਕ ਰੁਪਈਆ ਵੀ। ਆਪਣਾ ਸਰਕਾਰ 'ਚ ਹਿੱਸਾ ਹੋਊਗਾ ਔਰ ਵੱਡਾ ਹਿੱਸਾ ਹੋਊਗਾ। ਪਹਿਲੀ ਵਾਰ ਪੰਜਾਬ ਦਾ ਐਡਾ ਵੱਡਾ ਹਿੱਸਾ ਪੈਣ ਜਾ ਰਿਹਾ ਸੈਂਟਰ ਦੀ ਸਰਕਾਰ 'ਚ। ਇੱਧਰ ਉੱਧਰ ਵੋਟ ਪਾ ਕੇ ਖਰਾਬ ਨਾ ਕਰ ਲਿਓ ਹੁਣ। ਬੜੀ ਮੁਸ਼ਕਲ ਨਾਲ ਹਿੱਸਾ ਪੈਣ ਜਾ ਰਿਹਾ ਪੰਜਾਬ ਦਾ ਵੱਡਾ। ਪੰਜਾਬ ਵਾਸਤੇ ਕੰਮ ਕਰ ਰਿਹਾ, ਦਿਲ ਧੜਕਦਾ ਪੰਜਾਬ ਵਾਸਤੇ। ਪੈਸੇ ਕਮਾਉਣ ਵਾਲੇ ਕੰਮ ਛੱਡੀ ਫਿਰਦੇ ਆ ਜੀ। ਪੈਸੇ ਕਮਾਉਣੇ ਹੁੰਦੇ, ਕੁਦਰਤ ਨੇ ਇੱਕ ਕਲਾ ਦਿੱਤੀ ਸੀ, ਜਿੰਨੇ ਮਰਜ਼ੀ ਕਮਾ ਲੈਂਦੇ, ਪਰ ਨਹੀਂ, ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਪੁੱਛਿਆ, ਆ ਆ ਆ ਬੰਦ ਕਰ ਦੇ ਯਾਰ, ਆਹ ਖੜਕਾ ਹੁੰਦਾ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਪੁੱਛਿਆ ਕਿ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਓਏ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਪਰ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਸਾਡੇ ਗੁਰੂਆਂ ਨੇ ਦੱਸਿਆ। ਤਾਂ ਮੂਹਰੋਂ ਜਵਾਬ ਆਇਆ ਫਿਰ ਬੰਦੇ ਦਾ, ਉਹ ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ, ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ।
ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਫਿਰ ਉਦਾਸੀਆਂ ਕਰਕੇ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ ਦਾ ਹੋਕਾ ਕੌਣ ਦਿੰਦਾ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਲੋਕਾਂ ਦੇ ਹੱਕ 'ਚ ਖੜਨ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਹੈ, ਆਪਦਾ ਹੀ ਸਵਾਦ ਹੁੰਦਾ ਹੈ। ਮੈਂ ਤੁਹਾਨੂੰ ਗੱਲ ਦੱਸਣ ਲੱਗਿਆ, ਅੱਗੇ ਨਾ ਕਰ ਦਿਓ ਗੱਲ, ਬਸ ਇਹ ਗੱਲ ਇੱਥੇ ਹੀ ਰਹਿ ਜੇ, ਬਸ ਗਾਹਾਂ ਗੱਲ ਨਾ ਕਰ ਦਿਓ। ਮੈਂ ਗੱਲ ਦੱਸਣ ਲੱਗਿਆ, ਇੱਕ ਕੁਝ ਅਫਸਰ ਨੇ ਜਿਹੜੇ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਨਾਲ ਰਹਿੰਦੇ ਨੇ, ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਪ੍ਰੋਟੋਕਾਲ ਮਿਲਿਆ ਹੋਇਆ। ਉਹ ਉਹਨਾਂ ਨੇ ਮੈਨੂੰ ਦੱਸਿਆ ਪਰਸੋਂ। ਮੈਂ ਕਿਹਾ ਕੀ ਹਾਲ ਚਾਲ ਹੈ ਹਰਸਿਮਰਤ ਕੌਰ ਤੇ ਸੁਖਬੀਰ ਬਾਦਲ ਜੀ ਦਾ, ਕੀ ਹਾਲ ਚਾਲ ਹੈ? ਕਹਿੰਦੇ ਜੀ ਬਸ ਮੇਰਾ ਨਾਂ ਨਾ ਲਿਓ। ਮੈਂ ਕਿਹਾ ਨਾਂ ਨਹੀਂ ਲੈਂਦਾ। ਕਹਿੰਦਾ ਜੀ ਸੌ ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ, ਵੀ ਆਹ ਕੀ ਪੰਗਾ ਪੈ ਗਿਆ। ਉਹ ਕਹਿੰਦਾ ਉੱਤੋਂ ਤੁਸੀਂ ਕਿੱਕਲੀ ਕਿੱਕਲੀ ਬਣਾ ਲਈ ਨਵੀਂ, ਉਹ ਹੋਰ ਜੜੀ ਬਹਿ ਗਈ। ਕਹਿੰਦਾ ਲੜਾਈ ਹੋਈ ਜਾਂਦੀ ਹੈ ਹੁਣ ਆਪਸ 'ਚ ਸਾਲੇ ਜੀਜੇ ਦੀ, ਵੀ ਤੈਂ ਮਾਂਜਿਆ ਅਕਾਲੀ ਦਲ, ਤੈਂ ਮਾਂਜਿਆ। ਉਹ ਕਹਿੰਦਾ ਭਗਵੰਤ ਮਾਨ ਨੇ ਤਾਂ ਆਪਣਾ ਦੋਨਾਂ ਦਾ ਨਾਂ ਲਿਆ ਵੀ ਆਪਾਂ ਦੋਨਾਂ ਨੇ ਮਾਂਜਿਆ। ਸੋ ਉਹਨਾਂ ਦਾ ਆਪਸ ਦੇ ਵਿੱਚ ਹੁਣ ਕਲੇਸ਼ ਪਿਆ ਪਿਆ ਪਈ ਰਵੇ। ਇਹਨਾਂ ਨੇ ਆਪਣੇ ਘਰਾਂ 'ਚ ਘੱਟ ਕਲੇਸ਼ ਪਵਾਏ ਆ, ਇਹਨਾਂ ਨੂੰ ਭੁੱਲ ਜਾਓ। ਸੋ ਤਾਂ ਕਰਕੇ ਮੈਂ ਕਿਹਾ ਸੀ ਆ ਤੁਸੀਂ ਕਹਿੰਦੇ ਹੋ, ਚਲੋ ਮੈਂ ਸੁਣਾ ਦਿੰਨਾ। ਹਰਸਿਮਰਤ ਕੌਰ ਤਾਂ ਸਾਰਾ ਨਾ ਦੇਖੋ, ਜਿਹੜੀ ਕਲਮ ਹੈ ਪ੍ਰਮਾਤਮਾ ਕਿਸੇ ਕਿਸੇ ਨੂੰ ਦਿੰਦਾ ਹੈ, ਪਰ ਕਲਮ ਦੀ ਤਾਕਤ ਬਹੁਤ ਵੱਡੀ ਹੁੰਦੀ ਹੈ। ਗੁਰੂ ਸਾਹਿਬ ਨੇ ਚੰਡੀ ਦੀ ਵਾਰ ਲਿਖ ਕੇ ਕੌਮ ਦੇ ਵਿੱਚ ਜੋਸ਼ ਭਰਿਆ ਸੀ। ਗੁਰੂ ਸਾਹਿਬ ਨੇ ਜਫਰਨਾਮਾ ਲਿਖ ਕੇ ਜਦੋਂ ਭੇਜਿਆ ਔਰੰਗਜ਼ੇਬ ਨੂੰ, ਡਿਪਰੈਸ਼ਨ 'ਚ ਚਲਾ ਗਿਆ ਸੀ ਔਰੰਗਜ਼ੇਬ, ਉਦੋਂ ਬਾਅਦ ਉੱਠਿਆ ਨਹੀਂ, ਜਿਹੜੀਆਂ ਗੱਲਾਂ ਜਫਰਨਾਮਾ ਸਾਹਿਬ ਲਿਖ ਜਾਣ। ਕਲਮ ਦੀ ਤਾਕਤ, ਗੁਰੂ ਨਾਨਕ ਸਾਹਿਬ ਦੀ ਕਲਮ ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲਾਂ, ਸੱਤ ਸੌ ਸਾਲ ਪਹਿਲਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਉਦੋਂ ਕਿਹੜਾ ਕੋਈ ਫੈਕਟਰੀਆਂ ਹੋਣਗੀਆਂ ਜਿਹੜੀਆਂ ਧੂਆਂ ਕਰਦੀਆਂ ਹੋਣਗੀਆਂ? ਉਦੋਂ ਕਿਹੜਾ ਕੋਈ ਪਾਣੀ ਥੱਲੇ ਧਰਤੀ 'ਚ ਸਿੱਟਦਾ ਹੋਊ? ਉਦੋਂ ਕਿਹੜਾ ਕੋਈ ਸਪਰੇਆਂ ਕਰਦਾ ਹੋਊ? ਪਰ ਉਦੋਂ ਹੀ ਕਹਿਤਾ ਸੀ ਉਹਨਾਂ ਨੇ ਕਿ ਭਾਈ ਆਹ ਤਿੰਨੇ ਚੀਜ਼ਾਂ ਸੰਭਾਲ ਲਿਓ, ਤੁਹਾਨੂੰ ਮੁਸ਼ਕਲ ਆਉਣ ਵਾਲੀ ਹੈ। ਸਾਡੇ ਕੋਲ ਤਾਂ ਖਜ਼ਾਨਾ ਪਿਆ, ਇਸ ਦਾ ਸ਼ਬਦ ਗੁਰੂ, ਸਾਡਾ ਤਾਂ ਗੁਰੂ ਸ਼ਬਦ ਹੈ, ਆ ਸਾਡਾ ਤਾਂ ਸ਼ਬਦ ਗੁਰੂ ਹੈ। ਸੋ ਜੇ ਕਿਸੇ ਨੂੰ ਸ਼ਬਦ ਲਿਖਣ ਦੀ ਪ੍ਰਮਾਤਮਾ ਦਾਤ ਦੇ ਦੇ, ਉਹ ਤੋਂ ਵੱਡਾ ਕੋਈ ਮੇਰੇ ਖਿਆਲ 'ਚ ਪ੍ਰਮਾਤਮਾ ਵੱਲੋਂ ਬਖਸ਼ਿਸ਼ ਨਹੀਂ ਹੋ ਸਕਦੀ। ਸੋ ਮੈਂ ਲਿਖਿਆ, ਹੁਣ ਇਹ 'ਚ ਅਕਾਲੀ ਦਲ ਦਾ ਸਾਰਾ ਹਾਲ ਹੈ ਵੀ ਕੀ ਹੋਇਆ, ਕਿਵੇਂ ਹੋਇਆ। ਲਾਈਨਾਂ ਛੇ ਨੇ, ਪਰ ਸਮਝ ਲਓ ਵੀ ਫੱਟੀ ਪੁੱਚੀ ਹੋਈ ਹੈ ਪੂਰੀ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ। ਇਹ ਕਹਿੰਦੀ ਹੈ ਮੈਡਮ ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ। ਭ੍ਰਿਸ਼ਟਾਚਾਰੀਆਂ ਨੂੰ ਕੋਈ ਠਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਨਹਿਰਾਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਓਨਾ ਚਿਰ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਫਿਰ ਅਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਐ। ਮੇਰੀ ਉੱਡੀ ਜਾਵੇ ਨੀਂਦ ਵੇ, ਮੈਨੂੰ ਮੇਰਾ ਉੱਡੀ ਜਾਵੇ ਸਕੂਨ ਵੇ, ਨਾਲੇ ਸੁੱਕੀ ਜਾਵੇ ਖੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਐ, ਅਸੀਂ ਮੌਜ ਬਹੁਤ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੱਟੀ ਐ। ਲੈ ਹੁਣ ਚਾਰ ਜੂਨ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ। ਲੈ ਮੋਹਰ ਵੀ ਲੱਗੀ ਨਾਲ, ਮੋਹਰ ਵੀ ਲੱਗੀ ਜਨਤਾ ਦੀ। ਸੋ ਵੀਰੋ, ਇਹਨਾਂ ਦਾ ਇਹ ਹਾਲ ਹੈ, ਇਹਨਾਂ ਦੇ ਪਿੱਛੇ ਨਾ ਲੱਗਿਓ। ਐਤਕੀ ਨਵੀਂ ਕਹਾਣੀ ਲਿਖੋ, ਕਿਸੇ ਪਾਸਿਓਂ ਘੱਟ ਨਾ ਰਹਿ ਜੇ। ਪਿਛਲੀ ਵਾਰ ਵਾਲਾ ਜਿਹੜਾ ਘਾਟਾ ਸੀ ਬਾਈ ਵਾਲਾ, ਉਹ ਐਤਕੀ ਪੂਰਾ ਕਰ ਦਿਓ। ਉਹਨੂੰ ਇਹ ਦੱਸ ਦਿਓ ਕਿ ਪਿਛਲੀ ਵਾਰ ਤੁੱਕਾ ਲੱਗ ਗਿਆ, ਇਸ ਵਾਰ ਲੋਕ ਸਮਝ ਸਮਝ ਗਏ ਕਿ ਉਹ ਭਾਈ ਤੂੰ ਤਾਂ ਪੈਸੇ ਲੈ ਕੇ ਵੋਟਾਂ 'ਚ ਖੜਦਾ, ਤੂੰ ਤਾਂ ਕਿਸੇ ਨੂੰ ਜਿਤਾਉਣ ਜਾਂਦਾ, ਕਿਸੇ ਨੂੰ ਹਰਾਉਣ ਜਾਂਦਾ, ਆਪਦੇ ਲੋਕਾਂ ਦਾ ਤੂੰ ਧਿਆਨ ਨਹੀਂ ਕਰਦਾ। ਸੋ ਵੀਰੋ, ਤੁਹਾਡੇ ਨਾਲ ਹਰ ਵਕਤ ਖੜੂੰਗਾ, ਦਲਿਤਾਂ ਗਰੀਬਾਂ ਨਾਲ ਖੜੂੰਗਾ। ਆ ਜਿਹੜਾ ਦਿੱਲੀ ਕਟੜਾ ਵਾਲਾ ਕਿਹਾ, ਇਹ ਸਾਡੇ ਸੰਗਰੂਰ ਵਿੱਚ ਦੀ ਵੀ ਲੰਘਦਾ, ਸਾਡੇ ਮਲੇਰਕੋਟਲੇ ਕੋਲ ਦੀ ਲੰਘਦਾ, ਮੇਰੇ ਘਰ ਦੇ ਕੋਲ ਦੀ ਲੰਘਦਾ ਸੰਗਰੂਰ। ਸੰਗਰੂਰ ਤੋਂ ਇੱਕ ਇਹ ਜਿਹੜਾ ਹਾਈਵੇ ਹੈ, ਜਿੰਨੇ ਵੱਧ ਤੋਂ ਮੇਰੀ ਗਡਕਰੀ ਸਾਹਿਬ ਨਾਲ ਗੱਲ ਹੋਊਗੀ, ਜਿੰਨੇ ਵੈਸੇ ਹੁਣ ਜੇ ਗਡਕਰੀ ਸਾਹਿਬ ਨੇ ਤਾਂ ਕਹਿਤਾ, ਚਲੋ ਅਫਸਰਾਂ ਨੂੰ ਕਹਿਤਾ, ਆ ਹੁਣ ਸਰਕਾਰ ਬਣ ਜਾਣੀ ਹੈ ਚਾਰ ਜੂਨ ਤੋਂ ਬਾਅਦ, ਫਿਰ ਆਪਣੀ ਫੈਸਲੇ ਹੋਣਗੇ। ਜਿੰਨੇ ਵੱਧ ਤੋਂ ਵੱਧ ਮੁਆਵਜ਼ਾ ਹੋਊਗਾ ਉਹ ਮਿਲੂਗਾ, ਤੇ ਨਾਲੇ ਕੱਟ ਰਖਾਵਾਂਗੇ ਥਾਂ ਥਾਂ ਤੇ, ਤਾਂ ਕਿ ਤੁਹਾਡੀਆਂ ਦੁਕਾਨਾਂ ਤੁਹਾਨੂੰ ਹਮੇਸ਼ਾ ਸਾਰੀ ਉਮਰ ਵਾਸਤੇ ਉਹਨਾਂ ਦਾ ਕਿਰਾਇਆ ਆਉਂਦਾ ਰਹੇ। ਉੱਥੇ ਤੁਹਾਡਾ ਐਦਾਂ ਦਾ ਰਹੇ ਕਿ ਤੁਹਾਡੇ ਆਪਣੇ ਧੀਆਂ ਪੁੱਤਾਂ ਦੇ ਪੈਟਰੋਲ ਪੰਪ ਹੋਣ। ਜਗ੍ਹਾ ਜਗ੍ਹਾ ਤੇ ਅਸੀਂ ਕੱਟ ਰਖਾਵਾਂਗੇ ਕਿ ਭਾਈ ਇੱਥੇ ਅਸੀਂ ਬਿਜ਼ਨਸ ਕਰਨਾ ਹੈ, ਇੱਥੇ ਪੈਟਰੋਲ ਪੰਪ ਹੋਵੇ, ਇੱਥੇ ਦੁਕਾਨਾਂ ਹੋਣ, ਸ਼ੋਰੂਮ ਹੋਣ। ਇਸ ਗੱਲ ਦੀ ਮੇਰੇ ਤੇ ਛੱਡ ਦਿਓ ਗਰੰਟੀ, ਕਿਉਂਕਿ ਮੈਨੂੰ ਪਤਾ ਹੈ ਜ਼ਮੀਨ ਇੱਕ ਵਾਰੀ ਗਈ ਫਿਰ ਦੁਬਾਰੇ ਨਹੀਂ ਬਣਦੀ। ਪਰ ਮੈਂ ਇਸ ਤਰ੍ਹਾਂ ਦਾ ਕਰਨਾ ਚਾਹੁੰਦਾ ਕਿ ਉਹ ਜ਼ਮੀਨ ਸਾਰੀ ਉਮਰ ਤੁਹਾਨੂੰ, ਕਈ ਪੀੜ੍ਹੀਆਂ ਨੂੰ ਤੁਹਾਨੂੰ ਉਹ ਰੋਟੀ ਦੇਵੇ। ਮੇਰਾ ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ। ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਬਸ ਆਉਣ ਵਾਲੇ ਦਿਨਾਂ 'ਚ ਆਪਾਂ ਫੈਸਲਾ ਕਰ ਲੈਣਾ, ਜਿਵੇਂ ਕਹੋਗੇ ਉਵੇਂ ਕਰਾਂਗੇ। ਦਲਿਤਾਂ ਗਰੀਬਾਂ ਵਾਸਤੇ ਨੌਕਰੀਆਂ ਦਾ ਪ੍ਰਬੰਧ, ਨਾਲ ਆਪਾਂ ਨੇ ਗੋਇੰਦਵਾਲ ਸਾਹਿਬ ਵਾਲਾ ਆਪਾਂ ਥਰਮਲ ਪਲਾਂਟ ਖਰੀਦ ਲਿਆ, ਠੀਕ ਹੈ, ਬਿਜਲੀ ਆਮ ਹੈ। ਹੁਣ ਦੇਖੋ, ਜਦੋਂ ਮੈਂ ਅਫਸਰ ਬੁਲਾਏ ਬਿਜਲੀ ਬੋਰਡ ਵਾਲੇ, ਮੈਂ ਕਿਹਾ ਵੀ ਸਾਰੀ ਦੁਨੀਆ ਦੇ ਦਫ਼ਤਰ ਦਿਨੇ ਲੱਗਦੇ ਐ ਨੌਂ ਤੋਂ ਪੰਜ, ਉਹ ਯਾਰ ਕਿਸਾਨਾਂ ਦਾ ਦਫ਼ਤਰ ਰਾਤ ਨੂੰ ਡੇਢ ਵਜੇ ਕਿਉਂ ਲਾਉਂਦੇ ਹੋ? ਰਾਤ ਦੇ ਦੋ ਵਜੇ ਲਾਈਟ ਆਊਗੀ ਜੀ, ਨਾ ਪਹਿਲਾਂ ਸੌਂ ਸਕੇ ਨਾ ਬਾਅਦ ਸੌਂ ਸਕੇ। ਮੈਂ ਦਿਨੇ ਕਿਉਂ ਨਹੀਂ ਦੇ ਸਕਦੇ? ਕਹਿੰਦੇ ਜੀ ਪਹਿਲਾਂ ਦੇ ਫੈਸਲੇ ਹੋਏ ਹੋਏ ਨੇ। ਕੱਢੋ ਫੈਸਲੇ, ਮੈਂ ਕਿਹਾ ਪਾੜ ਕੇ ਸੁੱਟੋ ਇਹਨੂੰ ਕੂੜੇਦਾਨ 'ਚ, ਦਿਨੇ ਲਾਈਟ ਦਿਓ। ਹੁਣ ਦਿਨੇ ਆਉਂਦੀ ਹੈ ਨਾ ਜੀ, ਦਿਨੇ ਆਉਂਦੀ ਹੈ ਨਾ, ਇੱਕ ਵੀ ਰਾਤ ਨਹੀਂ ਜਾਣਾ ਪੈ ਰਿਹਾ ਖੇਤਾਂ 'ਚ ਸੱਪਾਂ ਦੀਆਂ ਸਿਰੀਆਂ ਮਿੱਧਣ ਉੱਥੇ। ਦਿਨੇ ਲਾਈਟ ਆਉਂਦੀ ਹੈ, ਆਊਗੀ ਫੁੱਲ ਆਊਗੀ, ਨਾਲੇ ਬਾਰਾਂ ਘੰਟੇ ਆਊ, ਚੌਦਾਂ ਆਊ, ਸੋਲਾਂ ਆਊ, ਕਿਉਂਕਿ ਬਿਜਲੀ ਸਾਡੇ ਕੋਲ ਆਮ ਹੈ। ਤੁਹਾਨੂੰ ਖੁਸ਼ਖਬਰੀ ਦੱਸ ਦਈਏ, ਪਹਿਲਾਂ ਤੁਸੀਂ ਖਬਰਾਂ ਸੁਣਦੇ ਸੀ ਪੰਜਾਬ 'ਚ ਛਾ ਸਕਦਾ ਹੈ ਹਨੇਰਾ, ਸਿਰਫ ਢਾਈ ਦਿਨ ਦਾ ਕੋਲਾ ਬਚਿਆ, ਸਿਰਫ ਦੋ ਦਿਨ ਦਾ ਕੋਲਾ ਬਚਿਆ। ਆਪ ਮੀਡੀਆ ਵਾਲੇ ਖੜੇ ਨੇ, ਮੈਂ ਦੱਸਣਾ ਚਾਹੁੰਦਾ ਇਸ ਵਕਤ ਅੱਜ ਦੀ ਤਰੀਕ ਤੱਕ ਮੈਂ ਸਵੇਰੇ ਹਰ ਰੋਜ਼ ਬਿਜਲੀ ਬੋਰਡ ਨਾਲ ਅਪਡੇਟ ਲੈਣਾ, ਇਸ ਵਕਤ ਆਪਣੇ ਕੋਲੇ ਅਠਾਈ ਦਿਨ ਦਾ ਕੋਲਾ ਪਿਆ, ਅਠਾਈ ਦਿਨ ਦਾ ਅੱਗੇ ਤੋਂ ਇਹ ਸੀਜ਼ਨ ਤਾਂ, ਕਿਉਂਕਿ ਸੀਜ਼ਨ ਚੱਲਣ ਵਾਲਾ ਪੰਦਰਾਂ ਜੂਨ ਤੋਂ ਝੋਨਾ ਲਾਉਂਗੇ, ਅਠਾਈ ਦਿਨ ਦਾ ਕੋਲਾ ਪਿਆ, ਆਪਣੀ ਕੋਲੇ ਦੀ ਖਾਨ ਹੈ, ਆਪਾਂ ਨੇ ਚਲਾਈ ਹੈ ਝਾਰਖੰਡ 'ਚ, ਜਦੋਂ ਮਰਜ਼ੀ ਉੱਥੋਂ ਲੈ ਆਓ। ਸੋ ਇਸ ਕਰਕੇ ਬਿਜਲੀ ਝੋਨੇ ਦੀ ਐਤਕੀ ਮੈਂ ਇੱਕੋ ਹੀ ਇੱਕੋ ਹੀ ਡੇਟ ਦਿੱਤੀ ਹੈ, ਕਿਉਂਕਿ ਬਿਜਲੀ ਬਹੁਤ ਆਮ ਹੈ, ਕੋਈ ਚੱਕਰ ਵਾਲੀ ਗੱਲ ਨਹੀਂ। ਨਾਲ ਨਹਿਰਾਂ ਤੇ ਕੱਸੀਆਂ ਦਾ ਪਾਣੀ ਆ ਗਿਆ, ਮਰਜ਼ੀ ਤੁਹਾਡੀ ਹੈ, ਜੇ ਮੋਟਰ ਨਾਲ ਲਾਉਣਾ ਮੋਟਰ ਨਾਲ ਲਾ ਲਿਓ, ਟਿਊਬਵੈਲ ਨਾਲ, ਜੇ ਕੱਸੀ ਵਾਲੇ ਨਾਲ ਲਾਉਣਾ ਕੱਸੀ ਵਾਲੇ ਨਾਲ ਲਾ ਦਿਓ। ਮੈਂ ਕਿਹਾ ਸੀ ਕਿ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰਗਾ, ਤੇ ਲਾਤਾ। ਦੇਖ ਲਓ ਤੁਸੀਂ, ਫਿਰ ਤੁਸੀਂ ਦੇਖਦੇ ਹੋ, ਆਪ ਹੀ ਦੇਖਦੇ ਹੋ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਸੋ ਦੋ ਨਾਰੇ ਲਾ ਕੇ ਅੱਜ ਕੇਜਰੀਵਾਲ ਸਾਹਿਬ ਪਰਸੋਂ ਨੂੰ ਆ ਜਾਣਗੇ, ਉਹ ਕਹਿੰਦੇ ਮੈਨੂੰ ਨਾਰੇ ਸੁਣਾ ਦਿਆ ਕਰ ਬਸ ਇਨਕਲਾਬ ਜਿੰਦਾਬਾਦ ਦੇ, ਵੀ ਕਿੰਨੇ ਕੁ ਜ਼ੋਰ ਦੀ ਲੱਗ ਰਹੇ ਨੇ, ਉੱਥੋਂ ਹੀ ਪਤਾ ਲੱਗ ਜਾਂਦਾ ਵੀ ਬੱਦਲਬਾਈ ਠੀਕ ਨਹੀਂ ਹੈਗੀ ਐਤਕੀ। ਇਹ ਤੇਰਾਂ ਜ਼ੀਰੋ ਵਾਲੇ ਨਾਰੇ ਨੇ। ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ।